تے پہلاں کر لو جداں کرنا۔ ایداں کر لو تسیں۔
پہلاں ایداں۔
نہیں۔
توں آہی کجھ بنانا، ہور کی بنانا؟
ایداں ای بنھ لینا یار، جداں دا آندا۔
پچھوں دی ٹنڈ دکھی جاوے۔
ٹوٹی بند کر کے آئیں، ٹوٹی ਬੰਦ ਕਰਕੇ ਆਈਂ۔
چلو جی۔
ٹوٹی دے۔
ایہناں دماغ تے اوہ نہیں رکھی۔
لو جی۔
آہ گھنگرو وی سائیڈ تے کر لینے سی یا آپ ای لٹکائے آ۔
ایہہ ہن کداں کراں میں؟ رہن دے ہن، کوئی گل نہیں۔ چلو، کی بنان لگی توں؟
میں ٹینڈے بنان لگی آں۔ چپن، چپن۔
ٹینڈے چپن؟
چپن۔
ایہہ چپن کھانے نیں؟
آہ تاں بھر کے بنان لگی آں۔ پیاز۔
لو جی۔
پیاز، لال مرچ، ہری مرچ پا لئی آ، نمک تے اوہ پاؤنا۔
چلو ਜੀ, ਮਸਾਲੇ ਮਸੂਲੇ ਤਿਆਰ ਆ۔ ਬਸ ਹੁਣ ਭਰ ਕੇ ਬਣਾਉਣੇ ਆ। ਭਿੰਡੀਆਂ ਵੀ ਪਈਆਂ। ਭਿੰਡੀਆਂ ਕਦੋਂ ਯਾਰ, ਮੈਨੂੰ ਦਿੱਤੀਆਂ ਨਹੀਂ ਹੈਗੀਆਂ, ਹੈਂ?
ਸਵੇਰ ਦੀਆਂ, ਸਵੇਰ ਦੀਆਂ।
ਲੈ ਲਾ। ਸਵੇਰੇ ਦਿੱਤੀਆਂ ਹੈਗੀਆਂ ਯਾਰ। ਮੈਨੂੰ ਕਹਿੰਦੇ ਭਿੰਡੀਆਂ ਇੰਨੀਆਂ ਕੀ ਆ।
ਯਾਰ, ਮੈਂ ਤੈਨੂੰ ایہہ تن واری دتیاں بھنڈیاں۔
ਮੈਂ ਵੀ تن واری دتیاں، اک واری دتی۔
او یار، میں تاں سننا، باپو اپنے چ باہر آیا کرنا، جیہڑا فون ਲੈ ਕੇ بہے نیں تھالی چ۔
اچھا یار، چل کوئی گل نہیں۔ چلو ہن کانسنٹریٹ ایدھر۔
نالے نیانیاں نے بچائیاں ہوئیاں، جوٹھی آ ایہدی، موہت دی۔
اوئے، جوٹھیاں کاہلئی چھڈیاں؟
ایہدی وی۔
روہن دی وی آ۔
نہیں، روہن دی نہیں اے، اوہنے کھا لئی اے، اوہدیاں فیورٹ اے۔ ہلدی تے آپاں نمک پا لیا۔
چلو جی، ریسیپی بنن لگی اے۔
چپن اے ایہہ۔
چپن اے، چپن۔ چپن۔ اوہ آ گئی آ، ثبوتا ای آ۔
پھڑائیں ہوئی۔
میں دیکھ لیا، ایداں ای ابال دینا وچ۔
کوئی گل نہیں، فیر کی چل جاندا تے۔ ابلیا ہویا کیہڑا اندر نہیں جانا۔
اچھا، ابلے ہوئے وی چل جانے۔
چل جانا ہیگا۔ مطلب لوکی کچا کھا جاندے آ۔
ਲਓ ਜੀ, ਤੇਲ ਪین ਲੱਗਾ ਜੀ। ਚਲੋ ਜੀ।
ਪੂਰੀਆਂ ਵਾਲਾ اے ਤੇਲ।
ਅੱਛਾ, ਇਹ ਚ ਪੂਰੀਆਂ ਕੱਢੀਆਂ ਸੀ?
ਹੋਰ।
ਪੂਰੀਆਂ ਦੇ ਉੱਤੇ, ਹਾਂ।
ਪੂਰੀਆਂ ਦੇ ਉੱਤੇ ਸਬਜ਼ੀ। ਅੱਛਾ, ਇੱਕ ਬਹੁਤ ਵਧੀਆ ਚੀਜ਼ ਬਣਾਈ ਏ।
ਸਾਰਿਆਂ ਨੇ ਬਚਪਨ 'ਚ ਖਾਧੀ اے।
ਉਹ ਦਾਲ।
ਦਾਲ ਜਦੋਂ ਬਚ ਜਾਂਦੀ اے ਫੇਰ ਤੁਹਾਨੂੰ ਪਤਾ ਮੰਮੀਆਂ ਵੇਸਟ ਨਹੀਂ ਕਰਦੀਆਂ ਹੈਗੀਆਂ।
ਉਹ ਦਾਲ ਵੀ ਸਾਰੀ ਆਟਾ ਵਿੱਚ ਗੁੰਨ ਲਿਆ।
ਪਾਣੀ ਨਹੀਂ ਪਾਇਆ ਵਿੱਚ, ਦਾਲ 'ਚ ਈ ਆਟਾ ਗੁੰਨ ਕੇ ਉਹਦੀਆਂ ਪਰੌਂਠੀਆਂ ਬਣਾਈਆਂ, ਪੂਰੀਆਂ ਬਣਾਈਆਂ। ਪਰੌਂਠੀਆਂ ਨਹੀਂ ਬਣਾਈਆਂ ਤੁਸੀਂ? ਪਰੌਂਠੀਆਂ ਖਾਧੀਆਂ ਹੋਣੀਆਂ। ਉਹਦੀਆਂ ਪੂਰੀਆਂ ਬਣਾਈਆਂ, ਬਹੁਤ ਟੇਸਟੀ।
ਨਾ ਕਰਿਆ ਕਰ ਪੰਗੇ।
ਮਾਰ ਕੇ ਮੈਨੂੰ ਬਾਅਦ 'ਚ ਪਛਤਾਵਾ ਹੋਣ ਲੱਗ ਪੈਂਦਾ ਇਹਨੂੰ ਮਾਰ ਕੇ।
ਦੇਖ ਲਓ ਕਿੰਨੀ ਸ਼ਰੀਫ ਲੱਗਦੀ ਪਈ ਐ। ਇਹ ਸ਼ੈਤਾਨ ਦੀ ਚੂਟੀ ਐ, ਬਹੁਤ ਪੰਗੇ ਲੈਂਦੀ ਐ।
ਬਿੱਲੀ 'ਚ ਪਾ ਕੇ, ਕੀ ਨਾਂ ਉਹਦਾ, ਟੋਕਰੇ 'ਚ ਪਾ ਕੇ ਵਿੱਚ ਕੰਬਲ ਦੇ ਵਿੱਚ ਉਹਨੂੰ ਲਪੇਟ ਕੇ ਉਹਨੂੰ ਕੰਬਲ ਦਿੰਦੀ ਪਈ ਉੱਪਰ। ਮੈਂ ਕਿਹਾ ਇੰਨੀ ਗਰਮੀ ਮਾਰਨਾ ਤੂੰ।
ਅੱਛਾ।
ਗਰਮ।
ਤੇਲ ਹੋ ਗਿਆ, ਬਹੁਤ ਗਰਮ ਹੋ ਗਿਆ। ਉਹ ਤੇਰੀ। ਲਓ ਜੀ, ਮਟੀਰੀਅਲ ਹੋ ਗਿਆ ਰੈਡੀ। ਬਾਕੀ ਜਿਹੜਾ ਮਟੀਰੀਅਲ ਜਿਹੜਾ ਬਚਿਆ ਹੈਗਾ, ਉਹ ਸਾਰਾ ਆਪਾਂ ਵਿੱਚ ਈ ਪਾਤਾ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਰਹਿਣ ਦਿੰਦੇ ਆਂ, 5 ਮਿੰਟ ਲਈ। ਚਲੋ ਜੀ, ਦਾਲ ਜਿਹੜੀ ਬਚੀ ਸੀਗੀ, ਉਹ ਆਟੇ ਦੇ ਵਿੱਚ ਪਾ ਕੇ ਦਾਲ ਤੇ ਪੂਰੀਆਂ, ਉਹ ਪੂਰੀਆਂ।
ਹਾਂ।
ਤਾਂ ਮਲਾਈ ਦੇ ਨਾਲ ਖਾਓ। ਤੇ ਹੁਣ ਉਹ ਰੈਡੀ ਹੋ ਰਿਹਾ ਆਪਣੇ ਟਿੰਡੇ। ਟਿੰਡੇ ਕੀ ਐ? ਕੱਦੂ। ਚੱਪਣ?
ਚੱਪਣ।
ਚੱਪਣ ਕੱਦੂ, ਚੱਪਣ ਕੱਦੂ। ਚਲੋ, ਵੇਟ ਕਰੋ ਜੀ 2 ਮਿੰਟ। ਬਣ ਗਏ?
ਨਹੀਂ, ਦੇਖਣ ਲੱਗੀ।
ਮੈਂ ਵੀ ਉਹੀ ਕਹਾਂ, ਇੰਨੀ ਜਲਦੀ ਥੋੜ੍ਹੀ ਬਣ ਗਏ।
ਹਿਲਾ ਦਿੰਦੀ ਮੈਂ ਕਿਹਾ। ਬਸ ਤੇਲ ਤਾਂ ਮੈਂ ਕਾਫੀ ਪਾਇਆ, ਨਾਲ ਨਹੀਂ ਲੱਗੂਗੀ, ਤੇਲ ਹੀ ਹੈ ਸਾਰਾ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ।
ਓਏ, ਫਾਇਦਾ ਚੱਕੀ ਜਾਂਦੀ ਪਈ ਐ। ਹੈਂ, ਮੈਂ ਕੈਮਰਾ ਫੜਿਆ ਪਿਆ, ਹੱਥ 'ਚ ਮੋਬਾਈਲ ਫੜਿਆ ਪਿਆ।
ਏਦਾਂ ਹੀ ਆ।
ਉਹ ਦੇ ਯਾਰ।
ਲਾ وی دئیں کجھ۔
ਖਾਓ, ਖਾਓ।
ਉਹ ਵੀ ਦੇਖਣ ਦੇ ਪਾਇਆ ਉਹਨੂੰ।
ਬਹੁਤ ਟੇਸਟੀ ਆ।
ਚਲੋ ਜੀ, ਹੁਣ ਥੋੜ੍ਹੀ ਦੇਰ ਵੇਟ ਕਰਦੇ ਆਂ। ਚਲੋ ਜੀ, ਹੁਣ ਥੋੜ੍ਹਾ ਦੇਰ ਇਹਨੂੰ ਹਿਲਾ ਲਈਏ। ਲੜੀ ਜਾਂਦੇ। ਯਾਰ ਪੂਜਾ, ਇਹ ਕੱਲੇ ਕੱਲੇ ਹੋਈ ਜਾਂਦੇ ਪਏ।
ਹੈਂ?
ਕੱਲੇ ਕੱਲੇ ਹੋਈ ਜਾਂਦੇ ਪਏ।
ਮਾੜਾ ਮਾੜਾ ਸਿਰਫ ਹਿਲਾਉਣਾ ਤੁਸੀਂ ਇਹਨਾਂ ਨੂੰ, ਠੀਕ ਹੈ? ਜਿੱਧਰੋਂ ਕੱਚੇ ਆ, ਉੱਧਰੋਂ ਪਲਟਾ ਦਿਓ।
ਉਹ ਯਾਰ, ਇਹ ਖਿੱਲਰੀ ਜਾਂਦਾ ਪਿਆ।
ਇਹਨੂੰ ਇਕੱਠਾ ਕਰ ਲਓ।
ਚਲੋ ਜੀ, ਬਾਲ ਆ ਗਏ ਆ। ਬੈਕ ਕੈਮਰੇ ਦੇ ਸਾਹਮਣੇ। ਅੱਜ ਬਾਲ ਕੱਟੇ ਦਾ ਤੀਸਰਾ ਦਿਨ ਆ। ਤੇ ਦੇਖ ਲਓ ਤੁਸੀਂ ਸਾਰੇ ਕਿੰਨੇ ਸਾਰੇ ਇੱਥੋਂ ਕੁ ਜੀ ਕਮਜ਼ੋਰ ਆ, ਬਸ ਇੱਥੋਂ ਆਹ ਜਗ੍ਹਾ ਤੋਂ, ਆਹ ਜੋ ਜਗ੍ਹਾ ਤੋਂ ਕਮਜ਼ੋਰ ਆ, ਇੱਥੋਂ ਆ ਬਸ ਰੂਟਸ ਨਿਕਲਣ ਲੱਗ ਪਏ ਆ। ਦੇਖ ਸਕਦੇ ਹੋ ਜੀ। ਤੇ ਮੱਖੀ ਨੇ ਬੜਾ ਤੰਗ ਕੀਤਾ। ਚਲੋ ਜੀ, ਬਣ ਗਏ?
ਬਸ 2 ਮਿੰਟ।
ਕੀ ਹੋਇਆ, ਨਮਕ ਘੱਟ ਗਿਆ?
ਘੱਟ ਨਹੀਂ ਸੀਗਾ, ਓਦਾਂ ਪਾਣ ਲੱਗੀ ਮਾੜਾ ਜਿਹਾ।
ਕਿਉਂ? ਤੇਜ਼ ਨਾ।
ਵਿੱਚ ਤਾਂ ਰਲ ਗਿਆ ਹੋਣਾ, ਉੱਪਰ ਥੋੜ੍ਹੀ ਨਾ ਰਲਿਆ ਹੋਣਾ।
ਅੱਛਾ। ਥੋੜ੍ਹੀ ਦੇਰ ਵੇਟ ਕਰਦੇ ਆਂ ਤੇ ਫਿਰ ਤੁਹਾਨੂੰ ਖਾ ਕੇ ਦਿਖਾਉਂਦੇ ਕਿੱਦਾਂ ਦਾ ਬਣਿਆ। ਤੇ ਆਪਾਂ ਫਿਰ ਸਟਾਰ ਦੇਵਾਂ, ਕਿੰਨੇ ਸਟਾਰ ਦੇਣੇ ਚਾਹੀਦੇ ਆ। ਤੇ ਚਲੋ ਠੀਕ ਹੈ ਜੀ।
ਨੰਬਰ ਕਿੰਨੇ?
5 ਚੋਂ 5। ਬਹੁਤ ਟੇਸਟੀ ਆ।
ਤੁਸੀਂ ਵੀ ਟਰਾਈ ਕਰਿਓ, ਕਰਿਓ ਚੱਪਣ ਏਦਾਂ। ਮੈਨੂੰ ਕਿਹੜੇ ਬਣਾਣੇ ਆਉਂਦੇ ਸੀ, ਇੱਕ ਵਾਰੀ ਪਹਿਲੇ ਬਣਾਏ ਸੀਗੇ, ਬਹੁਤ ਟੇਸਟੀ ਬਣੇ ਸੀ। ਮੈਂ ਕਿਹਾ ਇਹਨੂੰ ਭਰ ਕੇ ਬਣਾਣੀ ਆ। ਕਿੱਦਾਂ ਦੇ?
ਬਹੁਤ ਟੇਸਟੀ ਬਣਿਆ ਜੀ।
ਬਹੁਤ ਟੇਸਟੀ।
ਘਰ ਵਿੱਚ ਇੱਕ ਵਾਰੀ ਜ਼ਰੂਰ ਟਰਾਈ ਕਰੋ। ਠੀਕ। ਹੁਣ ਚੱਪਣ ਹੀ ਖਾਈ ਜਾਣੇ ਆ।
ਹੋਰ ਇਹ ਆ।
ਹਾਂ।
ਕੰਮ ਖਰਾਬ ਈ ਆ। ਇੱਧਰ ਚੱਪਣ ਦੇ ਦੁਆਲੇ ਹੋਏ ਪਏ ਆ। ਮੈਂ ਕਹਿ ਰਿਹਾ ਵੀਡੀਓ 'ਚ ਵੀ ਕੁਛ ਕਹਿ ਦੇ ਤੂੰ।
ਨਹੀਂ, ਬਹੁਤ ਟੇਸਟੀ ਬਣੇ ਆ। ਮੈਂ ਕਿਹਾ ਫੁਲਕੇ ਲਾਹਨੀ ਆ, ਖਾ ਕੇ ਲਾਹਨੀ ਆ।
ਤੇ ਆਹ ਵੀ ਦੇ ਮੈਨੂੰ। ਆਹੋ, ਸਾਰਾ ਖਾ ਗਈ ਐ।
ਥੋੜਾ ਜਿਹਾ ਈ ਆ, ਇੱਕ ਈ ਲਿਆਂਦੀ।
ਹਾਂ। ਵਿੱਚੋਂ ਦੋ ਤਾਂ ਕੱਢ ਕੇ ਖਾ ਗਈ ਐ।
ਮੇਰੇ ਨਿਆਣੇ ਤਾਂ ਖਾਂਦੇ ਈ ਨਹੀਂ ਚੱਪਣ।
ਆਹੋ, ਮੈਨੂੰ
ਇਹ ਆਪਾਂ ਈ ਮੰਗਾਣੇ ਆ।
ਬਹੁਤ ਟੇਸਟੀ
ਦੋਨਾਂ ਨੇ।
ਚਲੋ ਠੀਕ ਆ, ਇਸੇ ਬਾਤ ਪਰ ਦੋਸਤੋ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Bye bye.
Bye bye.